ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਸਾਰੇ ਕਾਟਨ ਪ੍ਰਿੰਟ ਦੇ ਵਿੱਚ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਰਹਿਣਗੇ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰਹਿਣਗੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਆਪਣਾ ਜਲਦੀ ਤੋਂ ਜਲਦੀ ਆਰਡਰ ਕਰ ਲਿਆ ਕਰੋ। ਹੁਣ ਨਾ ਜਿਹੜਾ ਸਟਾਕ ਹੈ ਬਹੁਤ ਛੇਤੀ ਖਤਮ ਹੋ ਰਿਹਾ, ਨਾ ਦੁਬਾਰਾ ਤੋਂ ਬਾਅਦ ਦੇ ਵਿੱਚ ਰਿਪੀਟ ਦੇ ਵਿੱਚ ਸੂਟ ਨੇ ਜਿਹੜੇ ਇਹ ਆ ਰਹੇ ਨੇ। ਹੁਣ ਕਾਟਨ ਫੈਬਰਿਕ ਤੁਹਾਨੂੰ ਵੀ ਪਤਾ ਹੀ ਹੈ ਹਨਾ, ਥੋੜੀ ਜੀ ਵੀ ਮੌਸਮ ਦੇ ਹਿਸਾਬ ਨਾਲ ਥੋੜਾ ਜਿਹਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਆਪਾਂ ਨੂੰ ਵਿਦਆਊਟ ਲਾਈਨਿੰਗ ਕਾਟਨ ਹੈ ਜਿਹੜੀ ਉਹੀ ਜ਼ਿਆਦਾ ਹਜੇ 2 ਮਹੀਨੇ ਪੈਣੀ ਹੈ, ਜਿਸ ਹਿਸਾਬ ਨਾਲ ਆਪਣੇ ਗਰਮੀ ਪੈ ਰਹੀ ਹੈ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਨਾਰਮਲ ਰੇਂਜ ਦੇ ਵਿੱਚ ਰਹਿਣਗੇ ਜੀ, ਬਜਟ ਦੇ ਵਿੱਚ ਆਉਣ ਵਾਲੇ ਨੇ, ਵਿਦਆਊਟ ਲਾਈਨਿੰਗ ਰਹਿਣਗੇ। ਜਲਦੀ ਤੋਂ ਜਲਦੀ ਤੁਸੀਂ ਵੀਡੀਓ ਦੇਖਣ ਸਾਰ ਆਪਣਾ ਜਿਹੜਾ ਆਰਡਰ ਹੈ ਕਨਫਰਮ ਕਰ ਲਿਆ ਕਰੋ ਜੀ ਤੇ ਬੁੱਕ ਕਰ ਲਿਆ ਕਰੋ। ਫਿਰ ਤੁਹਾਨੂੰ ਉਹੀ ਸੇਮ ਕਲਰ ਮਿਲ ਜਾਂਦਾ, ਬਾਅਦ ਦੇ ਵਿੱਚ ਸਾਨੂੰ ਵੀ ਦਿੱਕਤ ਆਉਂਦੀ ਹੈ ਹਨਾ ਵੀ ਸਾਨੂੰ ਸੇਮ ਕਲਰ ਨਹੀਂ ਮਿਲਦਾ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਜਲਦੀ ਤੋਂ ਜਲਦੀ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਲਿਆ ਕਰੋ ਜੀ। ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਇੰਸਟਾਗ੍ਰਾਮ ਦੀ ਆਈਡੀ ਹੈ ਜੀ ਆਪਣੀ ਰਾਜਵਿੰਦਰ ਸਿੱਧੂ 955, ਤੁਸੀਂ ਉਹਨੂੰ ਫੋਲੋ ਕਰੋ ਤੇ ਆਪਣਾ ਨਿਊ ਚੈਨਲ ਹੈ ਆਰਕੇ ਬੁਟੀਕ, ਉਹਦੇ ਉੱਪਰ ਵੀ ਆਪਾਂ ਬਹੁਤ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਜਿਹੜੀਆਂ ਅਪਲੋਡ ਕਰਦੇ ਹਾਂ ਡੇਲੀ। ਪਰ ਮੈਥੋਂ ਹਜੇ ਨਹੀਂ ਹੋ ਰਹੀਆਂ, ਤੁਹਾਨੂੰ ਵੀ ਪਤਾ ਵੀ ਗਰਮੀ ਬਹੁਤ ਜ਼ਿਆਦਾ ਹੈਗੀ, ਥੋੜੀ ਜਿਹੀ ਮੈਨੂੰ ਪ੍ਰੋਬਲਮ ਹੈ, ਤੁਹਾਨੂੰ ਪਤਾ ਹੀ ਹੈ, ਮੈਂ ਹਰ ਵੀਡੀਓ ਦੇ ਵਿੱਚ ਦੱਸਦੀ ਹਾਂ। ਇਸ ਕਰਕੇ ਜਦੋਂ ਵੀ ਮੈਨੂੰ ਟਾਈਮ ਲੱਗਦਾ, ਮੈਂ ਚਾਹੇ ਉਹਦੇ ਉੱਤੇ ਸ਼ਾਰਟ ਵੀਡੀਓ ਪਾਵਾਂ, ਚਾਹੇ ਉਹਦੇ ਉੱਤੇ ਲੌਂਗ ਵੀਡੀਓ ਪਾਵਾਂ, ਮੈਂ ਅਪਲੋਡ ਜ਼ਰੂਰ ਕਰਦੀ ਹਾਂ। ਪਲੀਜ਼ ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਨਾਲ ਇਸ ਚੈਨਲ ਨੂੰ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਸੂਟ ਰਹੂਗਾ ਜੀ ਮਜੈਂਟਾ ਕਲਰ ਦਾ। ਇਹ ਮੈਂ ਭੈਣਾਂ ਨੂੰ ਰਿਕੁਐਸਟ ਕਰਦੀ ਹਾਂ ਜੀ, ਇਹ ਹੋਰ ਕਲਰ ਨਹੀਂ ਮਿਲਣਾ। ਇਹ ਮਜੈਂਟਾ ਕਲਰ ਦੇ ਦੋ ਸੂਟ ਨੇ ਜੀ ਆਪਣੇ ਕੋਲੇ। ਜਿਹੜੀ ਵੀ ਭੈਣ ਨੇ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹ ਰਾਮਟੈਕਸ ਦੀ ਕਾਟਨ ਰਹੂਗੀ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਸੈਲਫ ਪ੍ਰਿੰਟ ਰਹੂਗਾ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਸਕਿਨ ਕਲਰ ਦੀ ਵਿੱਚ ਪ੍ਰਿੰਟ ਰਹੂਗਾ ਮਜੈਂਟਾ ਕਲਰ ਦਾ। ਸਲਵਾਰ ਦੀ ਫੈਬਰਿਕ ਹੈ, 2.5 2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਦੇਖੋ, ਇਹ ਦੋ ਸੂਟ ਰਹਿ ਗਏ ਆਪਣੇ ਕੋਲੇ। ਇਹ ਮੈਂ ਘੱਟੋ ਘੱਟ 12 13 ਸੂਟ ਲਿਆਂਦੇ ਸੀ ਜੀ। ਮਸਟਰਡ ਕਲਰ ਤਾਂ ਵੈਸੇ ਮਿਲੇ ਹੀ ਨਹੀਂ ਦੁਬਾਰਾ, ਜੇ ਦੁਬਾਰਾ ਮਿਲ ਜਾਂਦਾ ਤਾਂ ਪਤਾ ਹੀ ਨਹੀਂ ਕਿੰਨੇ ਕੁ ਸੇਲ ਹੋਣੇ ਸੀ। ਦੇਖੋ ਜੀ, ਇਹ ਮਸਟਰਡ ਕਲਰ ਹੈ, ਸੌਰੀ ਜੀ, ਇਹ ਮਜੈਂਟਾ ਕਲਰ ਦੇ ਦੋ ਸੂਟ ਨੇ ਜੀ। ਜਿੰਨਾ ਭੈਣਾਂ ਨੇ ਆਰਡਰ ਜਲਦੀ, ਜਿਹਦਾ ਪਹਿਲਾਂ ਸਾਨੂੰ ਪੇਮੈਂਟ ਆ ਗਈ ਜੀ, ਪਹਿਲਾਂ ਆਰਡਰ ਬੁੱਕ ਕਰਤਾ, ਆਪਾਂ ਉਹਨਾਂ ਲਈ ਸੂਟ ਇਹ ਰੱਖ ਦਾਂਗੇ ਜੀ। ਦੇਖੋ, ਦੋ ਸੂਟ ਨੇ ਜੀ, ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ, ਅੱਜ ਮੈਂ ਉਸ ਤੋਂ ਵੀ ਲੈਸ ਪ੍ਰਾਈਜ਼ ਦੇ ਵਿੱਚ ਤੁਹਾਨੂੰ ਸੂਟ ਦੇ ਰਹੀ ਹਾਂ। 900 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਦੋ ਸੂਟ ਨੇ, ਪਲੀਜ਼ ਜਿੰਨਾ ਭੈਣਾਂ ਨੇ ਜਲਦੀ ਤੋਂ ਜਲਦੀ ਸੂਟ ਆਰਡਰ ਕਰਕੇ ਬੁੱਕ ਕਰ ਲਿਆ ਤਾਂ ਉਹਨਾਂ ਤੱਕ ਇਹ ਸੂਟ ਪਹੁੰਚ ਜੂਗਾ। ਦੇਖੋ ਜੀ, ਰਾਮਟੈਕਸ ਦੀ ਫੈਬਰਿਕ ਮਿਲੂਗੀ। ਉਹੀ ਸੇਮ ਸੂਟ ਨੇ ਜੀ, ਤੁਸੀਂ ਇਹ ਨਾ ਕਹੋ ਵੀ ਪ੍ਰਾਈਜ਼ ਘਟਾ ਤੱਕ ਨਹੀਂ, ਫੈਬਰਿਕ ਨਹੀਂ ਵਧੀਆ ਹੋਣੀ। ਇਹ 900 ਰੁਪਏ ਦੇ ਵਿੱਚ ਤੁਹਾਡੇ ਸੂਟ ਘਰ ਤੱਕ ਪਹੁੰਚ ਜੂਗਾ ਜੀ। ਇਹ ਦੋ ਸੂਟ ਨੇ, ਜਿਹੜੀ ਭੈਣ ਨੇ ਜਲਦੀ ਆਰਡਰ ਕਰਕੇ ਸੂਟ ਬੁੱਕ ਕਰ ਲਿਆ, ਉਹਨਾਂ ਦਾ ਸੂਟ ਹੈ ਜਿਹੜਾ ਇਹ ਮਿਲ ਜਾਣਗੇ। ਹੋਰ ਕਲਰ ਇਹਦੇ ਵਿੱਚ ਕੋਈ ਨਹੀਂ ਹੈਗਾ, ਨਾ ਗ੍ਰੀਨ ਕਲਰ ਰਿਹਾ ਜੀ, ਨਾ ਮਸਟਰਡ ਕਲਰ ਰਿਹਾ, ਨਾ ਰੈੱਡ ਕਲਰ। ਬਸ ਇਹ ਦੋ ਮਜੈਂਟਾ ਕਲਰ ਦੇ ਸੂਟ ਨੇ ਜਿਹੜੇ ਰਹਿ ਗਏ। ਚਲੋ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਦੁਪੱਟੇ ਵਾਲੇ ਸੂਟ ਰਹਿਣਗੇ ਜੀ। ਇਹ ਵੀ ਬਿਲਕੁਲ ਨਾਰਮਲ ਰੇਂਜ ਦੇ ਵਿੱਚ ਆਪਾਂ ਨੇ ਸੂਟ ਨੇ ਜਿਹੜੇ ਲਾਏ ਹੋਏ ਨੇ। ਪਿਓਰ ਕਾਟਨ ਤੁਹਾਨੂੰ ਸੂਟ ਮਿਲੂਗਾ ਜੀ। ਦੇਖੋ, ਇਸ ਤਰ੍ਹਾਂ ਦੀ ਰਹੂਗੀ ਜੀ ਸ਼ਰਟ, ਇਹ ਪ੍ਰਿੰਟ ਵਧੀਆ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ। ਇਹ ਆਪਾਂ ਤੀਆਂ ਕਰਕੇ ਮੈਂ ਘੱਟ ਪ੍ਰਾਈਸ ਦੇ ਵਿੱਚ ਲਾਏ ਹੋਏ ਨੇ, ਹਨਾ, ਵੀ ਚੱਲ ਆਪਣੇ ਵਰਗੀਆਂ ਭੈਣਾਂ ਹੀ ਨੇ ਜਿਨ੍ਹਾਂ ਦਾ ਚਾਅ ਹੁੰਦਾ ਸੂਟ ਸਿਲਾਈ ਕਰਨ ਦਾ, ਨਾਲੇ ਇਹ ਬਜਟ ਦੇ ਵਿੱਚ ਰਹਿਣ ਵਾਲੀਆਂ ਨੇ। ਦੇਖੋ ਜੀ, ਇਹਦੇ ਤੁਹਾਨੂੰ ਸਲਵਾਰ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਮਿਲੂਗਾ। ਸੂਟ ਨਾਲ ਦਾ ਪੈਚ ਲਾ ਕੇ ਆਪਾਂ ਨੇ ਸਲਵਾਰ ਦੇ ਉੱਪਰ ਵਰਕ ਕੀਤਾ ਜੀ। ਦੇਖੋ, ਇਹਦੇ ਨਾਲ ਦੀ ਪਲੇਨ ਕਾਟਨ ਦੀ ਹੀ ਰਹੂਗੀ ਸਲਵਾਰ। ਇਹਦੇ ਨਾਲ ਕੋਟੇ ਡੋਰੀਏ ਦਾ ਇਸ ਤਰ੍ਹਾਂ ਦਾ ਟਾਈ ਡਾਈ ਦਾ ਦੁਪੱਟਾ ਰਹੂਗਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਤੁਹਾਨੂੰ ਜੀ 750 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਇਹ ਪਹੁੰਚ ਜੂਗਾ। ਬਿਲਕੁਲ ਵਿੱਚ 750 ਰੁਪਏ ਦੇ ਵਿੱਚ ਦੁਪੱਟਾ ਹੋ ਗਿਆ ਜੀ, ਬਸ ਸਲਵਾਰ ਤੇ ਵਰਕ ਹੋ ਗਿਆ ਜੀ। ਪਿਓਰ ਕਾਟਨ ਮਿਲੂਗੀ ਜੀ ਤੁਹਾਨੂੰ, ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ। ਦੁਪੱਟਾ ਵੀ ਤੁਹਾਨੂੰ ਹਾਰਡ ਵਾਲਾ ਨਹੀਂ ਮਿਲੂਗਾ, ਚੁਭਣ ਵਾਲਾ ਨਹੀਂ ਮਿਲੂਗਾ, ਸੌਫਟ ਦੁਪੱਟਾ ਮਿਲੂਗਾ। ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ, ਪ੍ਰਿੰਟਿੰਗ ਦਿਖਾ ਦਿੰਦੀ ਹਾਂ, ਕਿਵੇਂ ਕਿਵੇਂ ਦੇ ਅਲੱਗ-ਅਲੱਗ ਡਿਜ਼ਾਈਨ ਰਹਿਣਗੇ ਜੀ, ਸੇਮ ਕਲਰ ਨਹੀਂ ਹੋਊਗਾ। ਇਹ ਵੀ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਹੈ ਜੀ। ਭੈਣਾਂ ਜਲਦੀ ਤੋਂ ਜਲਦੀ ਵੀਡੀਓ ਦੇਖ ਕੇ ਆਰਡਰ ਕਰ ਸਕਦੀਆਂ ਨੇ। ਦੇਖੋ ਜੀ, ਇਹਦੇ ਵਿੱਚ ਹੈਗਾ ਇਸ ਤਰ੍ਹਾਂ ਦੀ ਇਹ ਲਾਈਨਿੰਗ ਵਾਲੀ ਤੁਹਾਨੂੰ ਸ਼ਰਟ ਮਿਲੂਗੀ। ਬਹੁਤ ਵਧੀਆ ਮੁਲਾਇਮ ਮੁਲਾਇਮ ਕਾਟਨ ਹੈ, ਬਿਨਾਂ ਲਾਈਨਿੰਗ ਤੋਂ ਤੁਸੀਂ ਕਿਵੇਂ ਮਰਜ਼ੀ ਬਣਾ ਸਕਦੇ ਹੋ। ਇੱਕ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਜਦੋਂ ਤੁਸੀਂ ਸੂਟ ਸਿਲਾਈ ਕਰੋਗੇ ਜੀ, ਇਹਨਾਂ ਨੂੰ ਪਾਣੀ ਵਿੱਚ ਦੀ ਇੱਕ ਵਾਰ ਜ਼ਰੂਰ ਕੱਢ ਲਿਓ। ਕੋਈ ਵੀ ਫੈਬਰਿਕ ਹੋਵੇ, ਚਾਹੇ ਮਹਿੰਗੀ ਫੈਬਰਿਕ ਲਓ ਤੁਸੀਂ, ਚਾਹੇ ਸਸਤੀ ਲਓ, ਉਹਨੂੰ ਪਾਣੀ ਵਿੱਚ ਦੀ ਜ਼ਰੂਰ ਕੱਢਿਆ ਕਰੋ ਜੀ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਹੈ, ਗਰਲਿਸ਼ ਜਿਹੀ ਲੁੱਕ ਦਾ ਸੂਟ ਹੈ ਇਹ। ਦੇਖੋ, ਇਸ ਤਰ੍ਹਾਂ ਇਹਦੇ ਪੌਂਚੇ ਤੇ, ਦੋਨਾਂ ਪੌਂਚਿਆਂ ਤੇ ਵਰਕ ਮਿਲੂਗਾ ਤੁਹਾਨੂੰ। ਇਸ ਤਰ੍ਹਾਂ ਦਾ ਤੁਹਾਨੂੰ ਇਹਦੇ ਨਾਲ ਟਾਈ ਡਾਈ ਦੁਪੱਟਾ ਮਿਲੂਗਾ। ਦੁਪੱਟੇ ਦੇ ਫੋਰ ਸਾਈਡ ਦੇਖੋ ਜੀ, ਦੁਪੱਟੇ ਦੇ ਪੱਲਿਆਂ ਤੇ ਇਸ ਤਰ੍ਹਾਂ ਸੂਟ ਨਾਲ ਦੀ ਪੱਟੀ ਲੱਗੀ ਹੋਊਗੀ। ਉੱਪਰ ਇਹਦੇ ਜਿਗ ਜੈਗ ਦੀ ਲੈਸ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ। ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਮਿਲੂਗੀ। 750 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਇਹ ਪਹੁੰਚ ਜੂਗਾ। ਦੇਖੋ ਜੀ, ਜਲਦੀ ਤੋਂ ਜਲਦੀ ਆਰਡਰ ਕਰਕੇ ਤੁਸੀਂ ਸੂਟ ਨੇ ਜਿਹੜੇ ਆਪਣੇ ਬੁੱਕ ਕਰੋ ਜੀ। ਬਹੁਤ ਵਧੀਆ ਫੈਬਰਿਕ ਆਪਾਂ ਜ਼ਿੰਮੇਵਾਰੀ ਵਾਲੀ ਦੇਵਾਂਗੇ। ਦੇਖੋ ਜੀ, ਦੋ ਕਲਰ ਆ ਗਏ ਇਹਦੇ ਵਿੱਚ, ਤੀਜਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ। ਦੇਖੋ ਜੀ, ਤੀਸਰਾ ਕਲਰ ਆ ਗਿਆ ਇਹਦੇ ਵਿੱਚ, ਇਹ ਵਾਲਾ ਨੇਵੀ ਬਲੂ ਕਲਰ ਹੈ। ਇਹਦੇ ਵਿੱਚ ਮਜੈਂਟਾ ਤੇ ਵਾਈਟ ਗ੍ਰੀਨ ਦੇ ਨਾਲ ਇਹਦਾ ਕੰਬੀਨੇਸ਼ਨ ਕੀਤਾ ਹੋਇਆ। ਬਹੁਤ ਵਧੀਆ ਹੀ ਫੈਬਰਿਕ ਰਹੂਗੀ ਤੁਹਾਨੂੰ। ਦੇਖੋ ਜੀ, ਬਹੁਤ ਵਧੀਆ ਫੈਬਰਿਕ ਰਹੂਗੀ ਜੀ। ਇਹ ਸੂਟ ਇੱਕ ਨਾ ਇਹ ਜਾਮ ਕਾਟਨ ਦੇ ਵਿੱਚ ਸੂਟ ਹੈਗਾ, ਇਹਦੇ ਨਾਲ ਸਲਵਾਰ ਵੀ ਕਾਟਨ ਦੀ ਰਹੂਗੀ। ਦੇਖੋ ਜੀ, ਇਹ ਬਲੂ ਕਲਰ ਵਾਲਾ ਸੂਟ, ਇਹ ਉਹ ਕੱਲੀ ਸਿੰਪਲ ਪਿਓਰ ਕਾਟਨ ਹੈ ਜੀ, ਇਹ ਜਾਮ ਕਾਟਨ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ। ਸਲਵਾਰ ਤੇ ਇਸ ਤਰ੍ਹਾਂ ਦੀ ਰਹੂਗੀ ਜੀ ਪ੍ਰਿੰਟਿੰਗ, ਵਰਕ ਕੀਤਾ ਹੋਇਆ ਹੋਊਗਾ ਸਲਵਾਰ ਤੇ। ਜਿਹੜਾ ਦੁਪੱਟਾ ਹੈਗਾ, ਦੇਖੋ, ਇਸ ਤਰ੍ਹਾਂ ਦਾ ਟਾਈ ਡਾਈ ਕੋਟੇ ਡੋਰੀਆ ਦਾ ਤੁਹਾਨੂੰ ਦੁਪੱਟਾ ਮਿਲੂਗਾ। ਦੇਖੋ ਜੀ, ਇਸ ਤਰ੍ਹਾਂ ਦੁਪੱਟੇ ਦੀ ਸਾਰੀ ਫਿਨਿਸ਼ਿੰਗ ਕੀਤੀ ਮਿਲੂਗੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 850 ਰੁਪਏ। ਬਲੂ ਕਲਰ ਹੈ ਜਿਹੜਾ ਇਹ ਨਾ, ਜਾਮ ਕਾਟਨ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ। ਇਹਦੇ ਨਾਲ ਤੁਹਾਨੂੰ ਬਹੁਤ ਵਧੀਆ ਫੈਬਰਿਕ ਦੀ ਸਲਵਾਰ ਮਿਲੇਗੀ ਜੀ। ਸੋਹਣੀ ਵਧੀਆ ਕਲਰ ਡਿਜ਼ਾਈਨ ਨੇ। ਇਹ ਸੂਟ ਦਾ ਪ੍ਰਾਈਸ, ਕੱਲਾ ਬਲੂ ਵਾਲੇ ਸੂਟ ਦਾ ਪ੍ਰਾਈਸ 850 ਰਹੇਗਾ, ਜਿਹੜੇ ਦੂਜੇ ਨੇ ਜੀ ਉਹਨਾਂ ਦਾ ਰਹੂਗਾ 750। ਦੇਖੋ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ ਪ੍ਰਿੰਟ, ਬਹੁਤ ਵਧੀਆ ਪ੍ਰਿੰਟ ਨੇ। ਆਪਾਂ ਘਰੇ ਨਾ ਆਰਾਮ ਨਾਲ ਗਰਮੀ ਦੇ ਵਿੱਚ ਪਾ ਕੇ, ਇੰਨੀ ਗਰਮੀ ਦੇ ਵਿੱਚ ਜਿੰਨਾ ਭੈਣਾਂ ਨੇ ਮੱਝਾਂ ਸਾਂਭਣੀਆਂ ਨੇ, ਚੁੱਲ੍ਹੇ ਦਾ ਕੰਮ ਕਰਨਾ, ਉਹਨਾਂ ਨੂੰ ਬਿਲਕੁਲ ਲਾਈਟ weight fabric ਦੀ ਹੈ ਨਾ, ਐਂ ਰਹਿੰਦਾ ਵੀ ਆਪਾਂ ਗਰਮੀ ਦੇ ਵਿੱਚ ਸੌਫਟ ਸੌਫਟ ਜਿਹੜੇ ਕੱਪੜੇ ਨੇ ਉਹ ਪਹਿਨੀਏ। ਦੇਖੋ ਜੀ, ਇਹਦੇ ਨਾਲ ਸਲਵਾਰ ਰਹੂਗੀ ਇਸ ਤਰ੍ਹਾਂ ਦੀ। ਇਹਦੇ ਵੀ ਪੌਂਚੇ ਤੇ, ਸਲਵਾਰ ਦੇ ਪੌਂਚੇ ਤੇ ਵਰਕ ਤੁਹਾਨੂੰ ਸਾਰਿਆਂ ਤੇ ਮਿਲੂਗਾ ਜੀ। ਇਹਦੇ ਨਾਲ ਵੀ ਦੁਪੱਟਾ ਤੁਹਾਨੂੰ ਟਾਈ ਡਾਈ ਮਿਲੂਗਾ ਤਿੰਨ ਕਲਰ ਦਾ। ਦੇਖੋ, ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਕੀਤੀ ਮਿਲੂਗੀ। ਇੱਕ ਕਲਰ ਹੈਗਾ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ, ਲੈਮਨ ਜਿਹਾ ਕਲਰ ਹੈ। ਇਹ ਬਹੁਤ ਪਿਆਰਾ ਪ੍ਰਿੰਟਿੰਗ ਹੈ। ਦੇਖੋ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ। ਦੇਖੋ, ਇਸ ਤਰ੍ਹਾਂ ਦੀ ਇਹਦੇ ਨਾਲ ਪਾਣੀ ਵਿੱਚ ਦੀ ਕੱਢ ਕੇ ਮੁਲਾਇਮ ਮੁਲਾਇਮ ਫੈਬਰਿਕ ਹੈ ਜਿਹੜੀ, ਤਾਂ ਹੁਣੀ ਹੱਥਾਂ ਨੂੰ ਦੱਸ ਰਹੀ ਹੈ, ਬਹੁਤ ਵਧੀਆ, ਬਹੁਤ ਆਕੜੀ ਜਿਹੀ ਨਹੀਂ ਹੈਗੀ, ਹਾਰਡ ਜਿਹੀ ਨਹੀਂ ਹੈਗੀ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਉੱਪਰ, ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਪਿੰਕ ਕਲਰ ਦੀ ਹੈਗੀ ਹੈ ਜੀ ਸਲਵਾਰ। ਇਹਦੇ ਵੀ ਆਪਾਂ ਨੇ ਸਲਵਾਰ ਤੇ ਸੇਮ ਵਰਕ ਰਹੂਗਾ ਜੀ ਸਾਰੇ ਸੂਟਾਂ ਤੇ। ਦੇਖੋ, ਇਸ ਤਰ੍ਹਾਂ ਦਾ ਇਹਦੇ ਨਾਲ ਵੀ ਟਾਈ ਡਾਈ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੇਖੋ ਜੀ, ਸਾਰੇ ਸੂਟਾਂ ਦੇ ਉੱਪਰ ਸੇਮ ਡਿਜ਼ਾਈਨ ਬਣਿਆ ਹੋਇਆ ਜੀ ਸਲਵਾਰ ਦਾ ਤੇ ਟਾਈ ਡਾਈ ਤਿੰਨ ਕਲਰ ਦੇ ਦੁਪੱਟੇ ਨੇ। ਜੋ ਵੀ ਤੁਹਾਨੂੰ ਪਸੰਦ ਹੈ ਕਲਰ, ਜੋ ਵੀ ਹੈਗੇ ਨੇ ਜੀ ਇਹਦੇ ਵਿੱਚ ਸਿੰਗਲ ਸਿੰਗਲ ਕਲਰ ਨੇ, ਹੋਰ ਕਲਰ ਨਹੀਂ ਹੈਗਾ। ਜੇ ਭੈਣਾਂ ਕਹਿਣਗੀਆਂ ਵੀ ਸਾਨੂੰ ਹੋਰ ਪਿੱਕਾਂ ਸੈਂਡ ਕਰ ਦਿਓ ਜੀ, ਨਹੀਂ, ਜਿਹੜੇ ਕਲਰ ਆਪਾਂ ਹੈਗੇ ਨੇ ਜੀ ਸਾਰੇ ਵੀਡੀਓ ਦੇ ਵਿੱਚ ਪਾ ਦਿੱਤੇ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਮੈਂ ਤੁਹਾਨੂੰ 8-10 ਸੂਟ ਦਿਖਾ ਦਿੱਤੇ ਨੇ, ਸਾਰੇ ਸਿੰਗਲ ਸਿੰਗਲ ਕਲਰ ਰਹਿਣਗੇ ਜੀ। ਮੈਂ ਦੁਬਾਰਾ ਤੋਂ ਫੇਰ ਦੱਸਦੀ ਹਾਂ, ਜਿੰਨਾ ਭੈਣਾਂ ਨੇ ਆਰਡਰ ਜਲਦੀ ਕਨਫਰਮ ਕਰਤਾ ਜੀ, ਉਹਨਾਂ ਨੂੰ ਇਹ ਸੂਟ ਮਿਲ ਜਾਣਗੇ ਤੇ ਹੋਰ ਕਲਰ ਨਹੀਂ ਹੈਗੇ। ਜੋ ਵੀ ਕਲਰ ਹੈਗੇ ਤੇ ਆਪਾਂ ਵੀਡੀਓ ਦੇ ਵਿੱਚ ਪਾ ਦਿੱਤੇ ਨੇ ਜੀ। ਬਹੁਤ ਵਧੀਆ ਫੈਬਰਿਕ ਹੋਊਗੀ ਜੀ, ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਬਾਕੀ ਜੀ ਆਪਾਂ ਜਿਹੇ ਜਿਹਾ ਹਨਾ ਰੇਟ ਲਾਵਾਂਗੇ, ਉਹੇ ਜਿਹਾ ਆਪਾਂ ਨੂੰ ਫੈਬਰਿਕ ਮਿਲੂਗੀ। ਪਰ ਤੁਸੀਂ ਬੇਚਿੰਤ ਹੋ ਕੇ ਸੂਟ ਲਓ ਜੀ। ਇਹ ਨਹੀਂ ਹੈਗਾ ਵੀ ਆਪਾਂ ਜਿਵੇਂ ਸੇਲਾਂ ਦੇ ਉੱਤੇ ਹਨਾ ਵੀ ਤੁਸੀਂ ਕਹੋ 400 ਦੀ ਉੱਥੇ ਸੇਲ ਲੱਗੀ ਪਈ, ਇੰਨੇ ਦਾ ਸੂਟ ਦਿੰਦੇ ਨੇ, 500 ਦੀ ਦਿੰਦੇ ਨੇ, ਇਹ ਗੱਲ ਨਹੀਂ ਹੋਊਗੀ ਜੀ। ਆਪਾਂ ਗਰੰਟੀ ਨਾਲ ਵਧੀਆ ਸੂਟ ਦੇਵਾਂਗੇ ਤੁਹਾਨੂੰ। ਤੇ ਬਾਕੀ ਮੈਨੂੰ ਤਾਂ ਆਦਤ ਹੀ ਹੈ ਵੀ ਮੈਂ ਆਪ ਵਧੀਆ ਖੁਦ ਚੰਗੀ ਤਰ੍ਹਾਂ ਯਕੀਨ ਨਾਲ ਚੈੱਕ ਕਰਕੇ ਕੱਪੜਾ ਲੈਂਦੀ ਹਾਂ। ਬਾਕੀ ਰੰਗ ਤੁਸੀਂ ਦੇਖ ਸਕਦੇ ਹੋ ਜੀ। ਆਪਾਂ ਹੁਣ ਪਤਾ ਇਹ ਰੰਗ ਥੋੜ੍ਹੇ ਜਿਹੇ ਮੈਂ ਇਸ ਕਰਕੇ ਲਏ ਨੇ ਕਿਉਂ ਇਹ ਜ਼ਿਆਦਾ ਪ੍ਰਾਈਸ ਦੇ ਨਹੀਂ ਹੈਗੇ, ਨਾਰਮਲ ਰੇਂਜ ਦੇ ਸੂਟ ਨੇ। ਇਹ ਬਾਅਦ ਦੇ ਵਿੱਚ ਆਪਾਂ ਨੇ ਘਰ ਦੇ ਵਿੱਚ ਹੀ ਪਾਉਣੇ ਹੁੰਦੇ ਨੇ, ਫਿਰ ਆਪਾਂ ਨੂੰ ਮਹਿੰਗੇ ਸੂਟ ਔਖੇ ਕਰਦੇ ਨੇ, ਤਾਂ ਇਸ ਕਰਕੇ ਰੰਗ ਘਰੇ ਫਿੱਕੇ ਬਹੁਤ ਜ਼ਿਆਦਾ, ਜਿੰਨਾ ਭੈਣਾਂ ਨੇ ਮੱਝਾਂ ਸਾਂਭਣੀਆਂ ਨੇ ਉਹਨਾਂ ਨੂੰ ਮੁਸ਼ਕਲ ਹੋ ਜਾਂਦੀ ਹੈ ਜੀ। ਫਿਰ ਉਹ ਫਿੱਕੇ ਰੰਗ ਜ਼ਿਆਦਾ ਮੈਲੇ ਹੋ ਜਾਂਦੇ ਨੇ, ਦਾਗ ਲੱਗ ਜਾਂਦੇ ਨੇ, ਲਹਿੰਦੇ ਨਹੀਂ। ਜਦੋਂ ਆਪਾਂ ਕਿਸੇ ਪਾਰਟੀ ਵੀਅਰ ਜਾਂ ਕਿਤੇ ਵੀ ਜਾਣਾ, ਉਦੋਂ ਉੱਥੇ ਲਾਈਟ ਰੰਗ ਚੱਲ ਜਾਂਦੇ ਨੇ। ਚਲੋ ਜੀ, ਮੈਂ ਤੁਹਾਨੂੰ 8-10 ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਪਸੰਦ ਹੈ, ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ ਤੁਸੀਂ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਤੁਸੀਂ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਭੈਣ ਕੋਲੇ ਆਪਣੇ ਸੂਟਾਂ ਦਾ ਨੋਟੀਫਿਕੇਸ਼ਨ ਜਾ ਸਕੇ। ਪਲੀਜ਼ ਮੇਰੀ ਰਿਕੁਐਸਟ ਹੈ ਜੀ, ਮੈਂ ਜਿੰਨਾ ਵੀ ਖਿੱਚ ਕੇ ਰੇਟ ਲੱਗਦਾ ਮੈਥੋਂ, ਮੈਂ ਤੁਹਾਨੂੰ ਘੱਟ ਤੋਂ ਘੱਟ ਰੇਟ ਲਾ ਰਹੀ ਹਾਂ। ਤੁਸੀਂ ਇਹ ਨਾ ਕਿਹਾ ਕਰੋ ਮਹਿੰਗੇ ਨੇ। ਪਲੀਜ਼ ਤੁਸੀਂ ਮੇਰਾ ਸਾਥ ਦਿਓ ਜੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾ ਦਿੱਤੇ ਨੇ, ਜਲਦੀ ਜਲਦੀ ਆਰਡਰ ਬੁੱਕ ਕਰੋ। ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਜੀ, ਤੀਆਂ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਸੂਟ ਸਿਲਾਈ ਕਰਾ ਸਕਦੇ ਹੋ। ਵਿਦਆਊਟ ਲਾਈਨਿੰਗ ਰਹਿਣਗੇ, ਕੋਈ ਇਹਦੇ ਤੇ ਤੁਹਾਨੂੰ ਵਰਕ ਕਰਾਉਣ ਦੀ ਲੋੜ ਨਹੀਂ, ਸਾਰਾ ਡਿਜ਼ਾਈਨ ਬਣਿਆ ਹੋਇਆ ਸਲਵਾਰ ਦੇ ਉੱਪਰ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।